ਜਿਹਦੇ ਤਹਿਤ ਬਿਊਟੀ ਪਾਰਲਰ ਦਾ ਕੋਰਸ ਕੁੜੀਆਂ ਵਾਸਤੇ, ਉਹਦੇ ਵਿੱਚ ਇੱਥੇ ਸਿਖਿਆਰਥੀਆਂ ਨੇ ਦਾਖਲੇ ਵੀ ਲਏ ਆ। ਤੇ ਕੋਸ਼ਿਸ਼ ਇਹੋ ਆ ਵੀ ਜੇ ਕੋਈ ਜੇਲ੍ਹ ਦੇ ਵਿੱਚ ਆਉਂਦਾ ਆ ਤੇ ਉਹ ਇੱਥੋਂ ਕੁਝ ਸਿੱਖ ਕੇ ਜਾਵੇ ਤੇ ਘਰ ਜਾ ਕੇ ਆਪਦਾ ਕੋਈ ਨਾ ਕੋਈ ਰੁਜ਼ਗਾਰ ਹਾਸਲ ਕਰਕੇ ਆਪਦਾ ਕੰਮ ਚਲਾਵੇ। ਅੰਦਰ ਫੈਕਟਰੀ ਵੀ ਸਾਡੇ ਚੱਲਦੀ ਆ, ਜਿਹਦੇ 'ਚ ਖੱਡੀਆਂ ਚੱਲਦੀਆਂ, ਪਾਵਰਾਂ ਚੱਲਦੀਆਂ, ਜਿਹਦੇ 'ਚ ਕੱਪੜਾ ਬਣਾਇਆ ਜਾਂਦਾ ਆ, ਜਾਂ ਸਾਡੇ ਅੰਦਰ ਕਾਰਪੈਂਟਰ ਦਾ ਕੰਮ ਵੀ ਕਰਦੇ ਆ ਜਿਹੜੇ ਕੈਦੀ ਆ ਜਾਂ ਹਵਾਲਾਤੀ ਆ। ਬੈਂਚ, ਟੇਬਲ, ਕੁਰਸੀਆਂ, ਇੱਕ ਤੇ ਉਹਨਾਂ ਨੂੰ ਕੋਈ ਨਾ ਕੋਈ ਮਿਹਨਤ ਦੇ ਪੈਸੇ ਮਿਲਦੇ ਆ, ਇੱਕ ਜਿਹੜੇ ਕੈਦੀ ਕੰਮ ਕਰਦੇ ਆ ਉਹਨਾਂ ਦਾ ਧਿਆਨ ਪੁੱਠੇ ਪਾਸੇ ਦੀ ਜਗ੍ਹਾ ਤੇ ਚੰਗੇ ਪਾਸੇ ਲੱਗਦਾ, ਸੋਚ ਉਹਨਾਂ ਦੀ ਜਿਹੜੀ ਨੈਗੇਟਿਵ ਤੋਂ ਪੋਜ਼ਿਟਿਵ ਹੁੰਦੀ ਆ। ਤੇ ਇੱਕ ਅੰਦਰ ਨੌਜਵਾਨ ਨਾਲ ਵੀ ਗੱਲ ਕੀਤੀ, ਇੱਕ ਨੌਜਵਾਨ ਮੁੰਡਾ ਮਿਲਿਆ, ਚੰਗੇ ਪਰਿਵਾਰ ਚੋਂ ਹੀ, ਅਜੇ ਪਲੱਸ 2 ਹੀ ਉਹਨੇ ਕੀਤੀ ਸੀ, ਅੱਜ ਤੋਂ ਮੈਨੂੰ ਲੱਗਦਾ ਵੀ 5-6 ਸਾਲ ਪਹਿਲਾਂ ਦੀ ਗੱਲ ਆ। ਉਹ ਕਿਤੇ ਕੋਈ ਇੱਥੇ ਝਗੜਾ ਹੋਇਆ, ਸ਼ੂਟਿੰਗ ਕਰਦਾ ਸੀ, ਜਿਹੜਾ ਆਪਾਂ ਗਨ ਸ਼ੂਟਰ ਹੁੰਦੇ ਆ, ਜਿਹੜੇ ਪ੍ਰੋਫੈਸ਼ਨਲ ਸ਼ੂਟਰ, ਜਿਹੜੇ ਕਿ ਨੈਸ਼ਨਲ ਇੰਟਰਨੈਸ਼ਨਲ ਖੇਡ ਕੇ ਪੰਜਾਬ ਦਾ ਨਾਂ ਉੱਚਾ ਕਰਦੇ ਆ, ਸਾਡੇ ਦੇਸ਼ ਦਾ ਨਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਉੱਚਾ ਕਰਦੇ ਆ। ਤੇ ਉਹਦੀ ਚੰਗੀ ਗੇਮ ਹੀ ਮੁੰਡੇ ਦੀ, ਨੈਸ਼ਨਲ ਖੇਡ ਕੇ ਆਇਆ ਸੀ ਪਲੇਅਰ, ਤੇ ਗਾਂਹ ਅਜੇ 12ਵੀਂ ਉਹਨੇ ਕੀਤੀ ਸੀ ਤੇ ਗਾਂਹ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ 'ਚ ਦਾਖਲਾ ਲਿਆ ਸੀ। ਪਹਿਲਾਂ ਚੰਗੇ ਸਕੂਲ ਦੇ ਵਿੱਚ ਉਹਦੀ ਸਕੂਲਿੰਗ ਸੀ ਚੰਡੀਗੜ੍ਹ ਦੀ, ਵਿਵੇਕ ਸਕੂਲ, ਜਿਹੜਾ ਕਿ ਦੁਨੀਆ ਦੇ ਵਿੱਚ ਜਿਹੜੇ ਸਕੂਲਾਂ ਦਾ ਨਾਂ ਆ, ਉਹਦੇ ਵਿੱਚ ਇਹਦਾ ਸਕੂਲ ਸੀ ਮੁੰਡੇ ਦਾ। ਤੇ ਇੱਕ ਸਿਰਫ ਨਿੱਕੇ ਜਿਹੇ ਗੁੱਸੇ ਤੋਂ ਕੋਲ ਗੰਨ ਸੀ ਤੇ ਉਹ ਕਿਤੇ ਮਾੜਾ ਜਿਹਾ ਝਗੜਾ ਆਇਆ ਤੇ ਦੋ ਜਾਣਿਆਂ ਨੂੰ ਗੋਲੀ ਮਾਰ ਕੇ ਮਾਰਤਾ। ਤੇ ਵੇਖੋ ਸਾਰੀ ਜ਼ਿੰਦਗੀ ਬਰਬਾਦ ਹੋ ਗਈ। ਹੁਣ ਘੱਟੋ ਘੱਟ ਵੀ ਜੇ ਕੈਦ ਹੋਈ ਤੇ ਘੱਟ ਤੋਂ ਘੱਟ ਵੀ 20 ਸਾਲ ਕੈਦ ਹੋਣੀ ਆ। ਤੇ ਉਹਦੇ 'ਚ ਇਹ ਨੌਜਵਾਨ ਨਾਲ ਇਹਦਾ ਬਾਪ ਤੇ ਚੰਗੇ ਭਲੇ ਘਰ ਚੋਂ ਆ, ਦੱਸਦਾ ਪਿਆ ਸੀ ਵੀ ਸਾਡਾ ਪਰਿਵਾਰ ਵੀ ਪਿਛੋਕੜ ਵੀ ਚੰਗਾ ਪਰਿਵਾਰ ਆ, ਸਰਦਾਰਾਂ ਦਾ ਟੱਬਰ ਵੱਜਦਾ। ਤੇ ਜਦੋਂ ਕੋਈ ਵੀ ਕਿਤੇ ਝਗੜਾ ਹੁੰਦਾ ਨਾ, ਜਰਿਆ ਧਰਿਆ ਹੀ ਕੰਮ ਆਉਂਦਾ। ਹਮੇਸ਼ਾ ਆਪਣੀ ਸੋਚ ਨੂੰ ਆਪਾਂ ਪੋਜ਼ਿਟਿਵ ਬਣਾ ਕੇ ਰੱਖੀਏ। ਜੇ ਕੋਈ ਲੜ ਪਿਆ ਵਾ, ਉਹਨੂੰ 2, 4, 5 ਸਕਿੰਟ ਜਰ ਲਓ, ਪਾਣੀ ਪੀ ਲਓ ਠੰਡਾ, ਤੁਹਾਡਾ ਮਨ ਠੰਡਾ ਹੋ ਜੇ। ਹਮੇਸ਼ਾ ਜਦੋਂ ਬੰਦਾ ਗੁੱਸਾ ਕਰਦਾ ਨਾ, ਗਰਮ ਹੁੰਦਾ, ਤੇ ਉਹ ਬੰਦੇ ਦਾ ਦਿਮਾਗ, ਮਨ ਉਹ ਚੰਡਾਲ ਦਾ ਰੂਪ ਧਾਰਨ ਕਰ ਜਾਂਦਾ। ਕਈ ਵਾਰ 2-4 ਸਕਿੰਟ ਦਾ ਗੁੱਸਾ ਉਹ ਪੀੜ੍ਹੀਆਂ ਦੀਆਂ ਪੀੜ੍ਹੀਆਂ ਗਰਕ ਕਰ ਦਿੰਦਾ। ਜ਼ਿੰਦਗੀ ਬੰਦੇ ਦੀ ਤੇ ਖਰਾਬ ਹੁੰਦੀ ਹੈ, ਗਾਂਹ ਬੱਚਿਆਂ ਦੀ, ਗਾਂਹ ਰਿਸ਼ਤੇਦਾਰਾਂ ਦੀ, ਰਿਸ਼ਤੇਦਾਰ ਦੂਰ ਹੋ ਜਾਂਦੇ ਆ। ਉਹ ਕਹਿ ਦਿੰਦੇ ਵੀ ਯਾਰ ਇਹ ਤੇ ਲੜਾਈਆਂ ਝਗੜੇ ਕਰਦੇ ਆ, ਇਹ ਕ੍ਰਾਈਮ ਕਰਦੇ ਆ, ਇਹ ਨਸ਼ੇ ਦਾ ਕਾਰੋਬਾਰ ਕਰਦੇ ਆ, ਜਾਂ ਇਹਨਾਂ ਨੇ ਕਤਲ ਕੀਤੇ ਆ, ਇਹਨਾਂ ਤੋਂ ਪਿੱਛੇ ਹੋ ਜਾਈਏ। ਵੇਖੋ, ਪਹਿਲੀ ਤੇ ਗੱਲ ਆਪਾਂ ਨੂੰ ਜੁਰਮ ਕਰਨਾ ਨਹੀਂ ਚਾਹੀਦਾ, ਆਪਾਂ ਨੂੰ ਸੁਚੇਤ ਰਹਿਣਾ ਚਾਹੀਦਾ, ਚੰਗੇ ਕੰਮ ਕਰਨੇ ਚਾਹੀਦੇ, ਪ੍ਰਮਾਤਮਾ ਦਾ ਨਾਂ ਲੈਣਾ ਚਾਹੀਦਾ, ਜੇ ਕਰ ਸਕਦੇ ਕਿਸੇ ਦਾ ਭਲਾ ਕਰੀਏ। ਤੇ ਜਿਹੜੇ ਲੋਕ ਜੁਰਮ ਕਰਕੇ ਜੇਲ੍ਹਾਂ ਦੇ ਵਿੱਚ ਆ ਗਏ ਆ ਤੇ ਸਾਡੀ ਕੋਸ਼ਿਸ਼ ਇਹੋ ਆ ਵੀ ਉਹਨਾਂ ਨੂੰ ਸੁਧਾਰ ਕੇ ਉਹਨਾਂ ਨੂੰ ਵਾਕਈ ਬੰਦੇ ਬਣਾ ਕੇ ਉਹਨਾਂ ਦੇ ਘਰਾਂ 'ਚ ਭੇਜੀਏ, ਤਾਂ ਜੋ ਉਹ ਆਪਦੇ ਪਰਿਵਾਰਾਂ ਦੇ ਵਿੱਚ ਹੱਸਦੇ, ਵਸਦੇ, ਖੇਡਦੇ ਤੇ ਆਪਦੇ ਪਰਿਵਾਰਾਂ ਲਈ ਰੁਜ਼ਗਾਰ ਲੈ ਕੇ ਆਉਣ, ਪੈਸੇ ਕਮਾਉਣ ਤੇ ਆਪਦੇ ਬੱਚੇ ਪਾਲਣ। ਧੰਨਵਾਦ ਜੀ।